ਅੱਜ ਸਾਡੀ ਕੌਮ ਦੇ ਰਸਾਤਲ ਵਿੱਚ ਜਾਣ ਦਾ ਸਭ ਤੋਂ ਵੱਡਾ ਕਾਰਨ ਇਹੋ ਹੀ ਹੈ ਕਿ ਸਾਡੀ ਨੌਜਵਾਨੀ ਜਿਹੜੀ ਹੈ ਉਹ ਦਿਸ਼ਾਹੀਨ ਹੋ ਗਈ ਹੈ, ਭਟਕ ਗਈ ਹੈ। ਜਿਵੇਂ ਰੇਗਿਸਤਾਨ ਦੇ ਵਿੱਚ ਜਾਂ ਕਿਸੇ ਜੰਗਲ ਦੇ ਵਿੱਚ ਮਨੁੱਖ ਭਟਕ ਜਾਂਦਾ ਹੈ ਤੇ ਉਸ ਨੂੰ ਰਾਹ ਨਹੀਂ ਨਾ ਦਿਸਦਾ, ਫਿਰ ਜਿੱਧਰ ਚਿੱਤ ਕਰਦਾ ਉਧਰ ਤੁਰਿਆ ਜਾਂਦਾ ਹੈ, ਮੰਜ਼ਿਲ ਕੋਈ ਨਹੀਂ ਮਿਲਦੀ, ਰਸਤਾ ਕੋਈ ਨਹੀਂ ਮਿਲਦਾ। ਪਹਿਲੇ ਵਿਸ਼ਵ ਯੁੱਧ ਦੇ ਵਿੱਚ ਜਰਮਨੀ ਤਬਾਹ ਹੋ ਗਿਆ, ਬੜਾ ਨੁਕਸਾਨ ਹੋਇਆ। ਤੇ ਪਹਿਲੇ ਵਿਸ਼ਵ ਯੁੱਧ ਤੋਂ ਬਾਅਦ ਜਰਮਨੀ ਦੇ ਵਿੱਚ ਇੱਕ ਤਾਨਾਸ਼ਾਹ ਉੱਠਿਆ, ਹਿਟਲਰ। ਉਹਨੇ ਨੌਜਵਾਨੀ ਨੂੰ ਪੁਕਾਰਿਆ, ਨੌਜਵਾਨੀ ਉਹਦੀ ਅਗਵਾਈ ਦੇ ਵਿੱਚ ਇਕੱਠੀ ਹੋਈ, ਦੂਸਰਾ ਵਿਸ਼ਵ ਯੁੱਧ ਲੜਿਆ ਗਿਆ। ਉਹ ਨੌਜਵਾਨੀ ਉਹਦੀ ਅਗਵਾਈ 'ਚ ਇਕੱਠੀ ਤਾਂ ਹੋ ਗਈ, ਪਰ ਉਹ ਵੀ ਸਵਾਈ ਯੁੱਧ ਤੋਂ ਤੇ ਸਵਾਈ ਸਰਵਨਾਸ਼ ਤੋਂ ਆਪਣੀ ਕੌਮ ਨੂੰ ਕੁਝ ਨਹੀਂ ਦੇ ਸਕਿਆ। ਅੱਜ ਅਸੀਂ ਸੂਝ ਸਮਝ ਤੋਂ ਸੱਖਣੇ ਤੁਰੇ ਫਿਰਦੇ ਹਾਂ। ਉੱਦਾਂ ਸਮਝਦੇ ਬਹੁਤ ਹੈ ਕਿ ਸਾਨੂੰ ਨੌਲੇਜ ਹੈ, ਬਹੁਤ ਗਿਆਨ ਹੈ ਸਾਨੂੰ। ਹਰ ਬੰਦਾ ਕਹਿੰਦਾ ਜਿੰਨਾ ਮੈਨੂੰ ਗਿਆਨ ਹੈ ਇੰਨਾ ਗਿਆਨ ਕਿਸੇ ਨੂੰ ਹੈ ਨਹੀਂ ਹੈ, ਪਰ ਇਹਦੇ ਬਾਵਜੂਦ ਅਸੀਂ ਦਿਸ਼ਾਹੀਨ ਹਾਂ। ਨਵੀਂ ਨਵੀਂ ਟੈਕਨੋਲੋਜੀ ਆ ਰਹੀ ਹੈ, ਸਾਨੂੰ ਟੈਕਨੋਲੋਜੀ ਦੇ ਹਾਣ ਦਾ ਬਣਨਾ ਪਏਗਾ ਔਰ ਇਹਦੇ ਲਈ ਪੜ੍ਹਨਾ ਪਏਗਾ। ਔਰ ਅਸੀਂ ਆਪਣੀ ਪੜ੍ਹਾਈ ਨੂੰ ਬ੍ਰੇਕਾਂ ਲਾ ਦਿੱਤੀਆਂ। ਅਸੀਂ ਸੁਪਨਾ ਸਿਰਜ ਲਿਆ ਕਿ ਪਲੱਸ 2 ਕਰਨੀ ਹੈ, ਉਸ ਤੋਂ ਬਾਅਦ ਆਈਲੈਟਸ ਕਰਨੀ ਹੈ ਤੇ ਬਾਹਰ ਚਲੇ ਜਾਣਾ ਹੈ। ਬਾਹਰ ਜਾ ਕੇ ਕੀ ਕਰਨਾ? ਇਹ ਸੁਪਨਾ ਨਹੀਂ ਸਿਰਜਿਆ ਕਿ ਬਾਹਰ ਜਾ ਕੇ ਅਸੀਂ ਕੋਈ ਸਾਇੰਟਿਸਟ ਬਣਨਾ ਹੈ, ਬਾਹਰ ਜਾ ਕੇ ਅਸੀਂ ਕੋਈ IT ਦੇ ਖੇਤਰ ਦੇ ਵਿੱਚ ਜਾਣਾ ਹੈ, ਬਾਹਰ ਜਾ ਕੇ ਅਸੀਂ ਕੋਈ ਸਾਇੰਸਦਾਨ ਬਣਨਾ ਹੈ, ਬਾਹਰ ਜਾ ਕੇ ਅਸੀਂ ਕੋਈ ਬਿਜ਼ਨਸਮੈਨ ਬਣਨਾ ਹੈ, ਬਸ ਬਾਹਰ ਜਾ ਕੇ ਅਸੀਂ ਲੇਬਰ ਕਰਨੀ। ਇੱਕ ਅਨਰਿਸਪੌਂਸੀਬਲ ਬੰਦਾ ਸੜਕ ਦੇ ਕੰਢੇ ਤੁਰਿਆ ਜਾ ਰਿਹਾ, ਤੁਸੀਂ ਉਹਦੇ ਮੂੰਹ ਅੱਗੇ ਮਾਈਕ ਕਰ ਦਿੱਤਾ, ਉਹ ਬੋਲਿਆ, ਚੰਗਾ ਬੋਲਿਆ, ਮਾੜਾ ਬੋਲਿਆ, ਕੁਝ ਵੀ ਬੋਲਿਆ, ਉਹ ਸਾਰੀ ਕੌਮ ਦਾ ਬੋਲਿਆ ਕਿਵੇਂ ਹੋ ਸਕਦਾ ਹੈ? ਜਾਂ ਉਹਦੀ ਜਿਹੜੀ ਸੋਚ ਉਹਨੇ ਪ੍ਰਗਟ ਕੀਤੀ ਆਪਣੇ ਲਫ਼ਜ਼ਾਂ ਰਾਹੀਂ, ਉਹਦੀ ਪੂਰੀ ਸਮੁੱਚੀ ਕੌਮ ਦੀ ਸੋਚ ਕਿਵੇਂ ਹੋ ਸਕਦੀ ਹੈ? ਪਰ ਇਸ ਤਰ੍ਹਾਂ ਦਾ ਨੈਰੇਟਿਵ ਸਿਰਜਿਆ ਜਾਂਦਾ। ਜੁਗ ਜੁਗ ਅਟਲ ਲੋਕ ਪਰਲੋਕ ਦੇ ਰਾਖੇ, ਚਵਰ ਛਤਰ ਤਖਤ ਦੇ ਮਾਲਕ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਹਜ਼ੂਰੀ 'ਚ ਸੰਗਤੀ ਰੂਪ ਦੇ ਵਿੱਚ ਜੁੜ ਬੈਠੇ ਸਮੁੱਚੇ ਨੌਜਵਾਨ, ਸਭ ਤੋਂ ਪਹਿਲਾਂ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤਾ ਲੰਬਾ ਸਮਾਂ ਤੁਹਾਡਾ ਨਹੀਂ ਲੈਣਾ। ਮੇਰੇ ਬੋਲਣ ਤੋਂ ਬਾਅਦ ਕੁਝ ਸਨਮਾਨ ਕਰਨੇ ਆ ਤੇ ਉਸ ਤੋਂ ਬਾਅਦ ਆਪਾਂ ਸਾਰਿਆਂ ਨੇ ਰਲ ਮਿਲ ਕੇ ਸਤਿਗੁਰੂ ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰਨੀ ਹੈ ਕਿ ਅਕਾਲ ਪੁਰਖ ਕੌਮ ਪੰਥ ਨੂੰ ਬਲ ਬਖਸ਼ੇ, ਨੌਜਵਾਨੀ ਨੂੰ ਤਾਕਤ ਬਖਸ਼ੇ ਕਿ ਉਹ ਕੌਮ ਦੀ ਅਗਵਾਈ ਕਰ ਸਕਣ। ਤੇ ਉਸ ਤੋਂ ਬਾਅਦ ਆਪਾਂ ਸਾਰਿਆਂ ਨੇ ਪ੍ਰਸ਼ਾਦਾ ਛਕਣਾ ਤੇ ਫਿਰ ਆਪਾਂ ਘਰਾਂ ਨੂੰ ਜਾਣਾ।
ਜਿਵੇਂ ਮੇਰੇ ਤੋਂ ਪਹਿਲਾਂ ਵੀ ਕਿਹਾ ਗਿਆ ਕਿ ਨੌਜਵਾਨ ਕੌਮਾਂ ਦੇ ਅੰਦਰ ਰੀੜ੍ਹ ਦੀ ਹੱਡੀ ਹੋਇਆ ਕਰਦੇ। ਕੌਮ ਦੇ ਵਿੱਚ ਉਦੋਂ ਹੀ ਉਤਸ਼ਾਹ ਵੱਧਦਾ ਹੈ, ਉਦੋਂ ਹੀ ਉਹ ਬੁਲੰਦੀਆਂ ਛੂੰਹਦੀ ਹੈ ਜਦੋਂ ਉਸ ਕੌਮ ਦੇ ਨੌਜਵਾਨ ਕੌਮ ਦੀ, ਪੰਥ ਦੀ ਬਿਹਤਰੀ ਲਈ ਉੱਠ ਖੜੋਂਦੇ ਹੈ। ਅੱਜ ਸਾਡੀ ਕੌਮ ਦੇ ਰਸਾਤਲ ਵਿੱਚ ਜਾਣ ਦਾ ਸਭ ਤੋਂ ਵੱਡਾ ਕਾਰਨ ਇਹੋ ਹੀ ਹੈ ਕਿ ਸਾਡੀ ਨੌਜਵਾਨੀ ਜਿਹੜੀ ਹੈ ਉਹ ਦਿਸ਼ਾਹੀਨ ਹੋ ਗਈ ਹੈ, ਦਿਸ਼ਾਹੀਨ ਭਟਕ ਗਈ ਹੈ। ਜਿਵੇਂ ਰੇਗਿਸਤਾਨ ਦੇ ਵਿੱਚ ਜਾਂ ਕਿਸੇ ਜੰਗਲ ਦੇ ਵਿੱਚ ਮਨੁੱਖ ਭਟਕ ਜਾਂਦਾ ਹੈ ਤੇ ਉਸ ਨੂੰ ਰਾਹ ਨਹੀਂ ਨਾ ਦਿਸਦਾ, ਫਿਰ ਜਿੱਧਰ ਚਿੱਤ ਕਰਦਾ ਉਧਰ ਤੁਰਿਆ ਜਾਂਦਾ ਹੈ, ਮੰਜ਼ਿਲ ਕੋਈ ਨਹੀਂ ਮਿਲਦੀ, ਰਸਤਾ ਕੋਈ ਨਹੀਂ ਮਿਲਦਾ। ਸਾਡੀ ਦਸ਼ਾ ਹੈ ਕਿ ਸਾਡੀ ਨੌਜਵਾਨੀ ਜਿਹੜੀ ਹੈ ਉਹ ਭਟਕ ਚੁੱਕੀ। ਕਈਆਂ ਨੇ ਨਸ਼ਿਆਂ ਨੂੰ ਆਪਣਾ ਮਾਰਗ ਚੁਣ ਲਿਆ, ਉਹ ਨਸ਼ਿਆਂ ਦੇ ਰਾਹ ਪੈ ਗਏ ਨੇ। ਕਈ ਹੋਰ ਕਰਮਕਾਂਡਾਂ ਦੇ ਰਾਹ ਪੈ ਗਏ ਨੇ। ਕੋਈ ਕਿਸੇ ਪਿੱਛੇ ਲੱਗ ਤੁਰਿਆ, ਕੋਈ ਕਿਸੇ ਪਿੱਛੇ ਲੱਗ ਤੁਰਿਆ। ਜਿਹਨੇ ਵੀ ਆਖਿਆ ਉੱਚੀ ਆਵਾਜ਼ ਦੇ ਵਿੱਚ ਮੈਂ ਤੁਹਾਨੂੰ ਰਾਹ ਦਿਖਾਉਣਾ, ਚਲੋ ਮੇਰੇ ਪਿੱਛੇ ਲੱਗੋ, ਉਹ ਉਸ ਪਿੱਛੇ ਲੱਗ ਤੁਰਿਆ। ਜਿੰਨਾ ਚਿਰ ਸਾਡਾ ਨੌਜਵਾਨ ਜਿਹੜਾ ਹੈ ਉਹ ਦਿਸ਼ਾ ਪ੍ਰਾਪਤ ਨਹੀਂ ਕਰਦਾ ਔਰ ਸਹੀ ਦਿਸ਼ਾ ਪ੍ਰਾਪਤ ਨਹੀਂ ਕਰਦਾ, ਓਨਾ ਚਿਰ ਕੌਮ ਬੁਲੰਦੀਆਂ ਤੇ ਜਾ ਨਹੀਂ ਸਕਦੀ। ਦੁਨੀਆ ਦਾ ਇਤਿਹਾਸ ਗਵਾਹ ਹੈ। ਪਹਿਲੇ ਵਿਸ਼ਵ ਯੁੱਧ ਦੇ ਵਿੱਚ ਜਰਮਨੀ ਤਬਾਹ ਹੋ ਗਿਆ, ਬੜਾ ਨੁਕਸਾਨ ਹੋਇਆ। ਤੇ ਪਹਿਲੇ ਵਿਸ਼ਵ ਯੁੱਧ ਤੋਂ ਬਾਅਦ ਜਰਮਨੀ ਦੇ ਵਿੱਚ ਇੱਕ ਤਾਨਾਸ਼ਾਹ ਉੱਠਿਆ, ਹਿਟਲਰ। ਉਹਨੇ ਨੌਜਵਾਨੀ ਨੂੰ ਪੁਕਾਰਿਆ, ਨੌਜਵਾਨੀ ਉਹਦੀ ਅਗਵਾਈ ਦੇ ਵਿੱਚ ਇਕੱਠੀ ਹੋਈ, ਦੂਸਰਾ ਵਿਸ਼ਵ ਯੁੱਧ ਲੜਿਆ ਗਿਆ। ਉਹ ਨੌਜਵਾਨੀ ਉਹਦੀ ਅਗਵਾਈ 'ਚ ਇਕੱਠੀ ਤਾਂ ਹੋ ਗਈ, ਪਰ ਉਹ ਵੀ ਸਵਾਈ ਯੁੱਧ ਤੋਂ ਤੇ ਸਵਾਈ ਸਰਵਨਾਸ਼ ਤੋਂ ਆਪਣੀ ਕੌਮ ਨੂੰ ਕੁਝ ਨਹੀਂ ਦੇ ਸਕਿਆ। ਦੂਸਰਾ ਵਿਸ਼ਵ ਯੁੱਧ ਹੋ ਗਿਆ। ਦੂਸਰੇ ਵਿਸ਼ਵ ਯੁੱਧ ਦੇ ਵਿੱਚ ਫਿਰ ਜਰਮਨੀ ਤਬਾਹ ਹੋ ਗਿਆ, ਜਾਪਾਨ ਤਬਾਹ ਹੋ ਗਿਆ।
ਫਿਰ ਇਹਨਾਂ ਮੁਲਕਾਂ ਦੇ ਆਗੂਆਂ ਨੇ ਨੌਜਵਾਨਾਂ ਨੂੰ ਆਵਾਜ਼ਾਂ ਮਾਰੀਆਂ ਕਿ ਆਓ, ਉੱਠੋ, ਖੜੇ ਹੋ, ਸਰਵਨਾਸ਼ ਦੇ ਵਿੱਚੋਂ ਹੀ ਵਿਕਾਸ ਨਿਕਲਦਾ ਤੇ ਅਸੀਂ ਵਿਕਾਸ ਪੈਦਾ ਕਰਨਾ ਹੈ। ਅਸੀਂ ਆਪਣੀ ਤਬਾਹ ਹੋਈ ਕੰਟਰੀ ਨੂੰ, ਤਬਾਹ ਹੋਏ ਮੁਲਕ ਨੂੰ ਉੱਚਾ ਚੁੱਕਣਾ ਹੈ। ਤੇ ਨੌਜਵਾਨੀ ਇਕੱਠੀ ਹੋਈ ਤੇ ਅੱਜ ਅਸੀਂ ਜਾਪਾਨ ਦੀ ਪੋਜੀਸ਼ਨ ਵੀ ਦੇਖ ਸਕਦੇ ਹਾਂ, ਜਰਮਨੀ ਦੀ ਪੋਜੀਸ਼ਨ ਵੀ ਦੇਖ ਸਕਦੇ ਹਾਂ। ਜਿਹੜੀ ਕੌਮ ਦੇ ਨੌਜਵਾਨ ਉੱਠ ਖੜਦੇ ਆ, ਉਹ ਕੌਮ ਉੱਠ ਖੜਦੀ ਹੈ। ਜਿਹੜੀ ਕੌਮ ਦੇ ਨੌਜਵਾਨ ਬਹਿ ਜਾਂਦੇ ਆ, ਉਹ ਕੌਮ ਬਹਿ ਜਾਂਦੀ ਹੈ। ਇੱਕ ਹੁੰਦਾ ਵਿਕਾਸ। ਵਿਕਾਸ ਜਿਹੜਾ ਹੁੰਦਾ ਹੈ, ਉਹ ਪਹਿਲੀ ਚੀਜ਼ ਨੂੰ ਖਤਮ ਕਰਕੇ ਫਿਰ ਉਸ ਦੀ ਜਗ੍ਹਾ ਦੇ ਉੱਤੇ ਜਿਹੜਾ ਹੈ ਉਹ ਪੈਦਾ ਹੁੰਦਾ ਹੈ। ਫਰਜ਼ ਕਰੋ ਕਿ ਜੇ ਇਸ ਅਸਥਾਨ ਦੇ ਉੱਤੇ ਅਸੀਂ ਇਸ ਤੋਂ ਵੀ ਖੂਬਸੂਰਤ ਜਿਹੜਾ ਹੈ ਉਹ ਹਾਲ ਬਣਾਉਣਾ ਹੈ ਤੇ ਇਸ ਹਾਲ ਨੂੰ ਜਿਹੜਾ ਹੈ ਉਹ ਡਿਸਟਰੋਏ ਕਰਨਾ ਪਊਗਾ, ਖਤਮ ਕਰਨਾ ਪਊਗਾ, ਜੇ ਇਸੇ ਜਗ੍ਹਾ ਤੇ ਹੀ ਉਸਾਰਨਾ ਤਾਂ। ਜੇ ਅਸੀਂ ਸੜਕ ਬਣਾਉਣੀ ਹੈ, ਚੌੜੀ ਕਰਨੀ ਹੈ, ਤਾਂ ਉੱਥੋਂ ਰੁੱਖ ਜਿਹੜੇ ਆ ਉਹ ਉਖਾੜਨੇ ਪੈਣਗੇ। ਇਹ ਨਹੀਂ ਹੋ ਸਕਦਾ ਕਿ ਸੜਕ ਵੀ ਜਿਹੜੀ ਹੈ ਚੌੜੀ ਹੋਵੇ ਤੇ ਰੁੱਖ ਵੀ ਜਿਹੜੇ ਹੈ ਉਹ ਲੱਗੇ ਰਹਿਣ ਉਸ ਜਗ੍ਹਾ ਦੇ ਉੱਤੇ, ਇਹ ਸੰਭਵ ਨਹੀਂ। ਵਿਕਾਸ ਕਿਸੇ ਚੀਜ਼ ਦੇ ਸਰਵਨਾਸ਼ ਦੇ ਵਿੱਚੋਂ ਨਿਕਲਦਾ ਹੈ। ਪਰ ਗੁਰਬਾਣੀ ਨੇ ਸਾਨੂੰ ਇੱਕ ਲਫ਼ਜ਼ ਦਿੱਤਾ ਹੈ, ਵਿਗਾਸ। ਵਿਗਾਸ, ਵਿਗਾਸ ਦੇ ਵਿੱਚ ਪਹਿਲੀ ਚੀਜ਼ ਜਿਹੜੀ ਮੌਜੂਦ ਹੁੰਦੀ ਹੈ ਉਹਨੂੰ ਨਸ਼ਟ ਕਰਨ ਦੀ ਲੋੜ ਨਹੀਂ ਹੁੰਦੀ, ਨਾ ਉਹ ਨਸ਼ਟ ਹੁੰਦੀ ਹੈ, ਬਲਕਿ ਉਹਦੇ ਉੱਤੇ ਨਵਾਂਪਨ ਪੈਦਾ ਹੁੰਦਾ ਹੈ। ਸਿੱਖ ਨੂੰ ਵਿਗਾਸ ਦਿੱਤਾ ਹੈ ਮਹਾਰਾਜ ਨੇ, ਵਿਗਾਸ। ਅਸੀਂ ਵਿਗਾਸ ਵੱਲ ਵਧਣਾ ਹੈ, ਅਸੀਂ ਆਪਣੇ ਹਿਰਦਿਆਂ 'ਚ ਵਿਗਾਸ ਲੈ ਕੇ ਆਉਣਾ ਹੈ। ਔਰ ਸਿੱਖ ਭਗਤ ਉਹੀ ਹੁੰਦਾ ਜਿਹਦੇ ਹਿਰਦਿਆਂ 'ਚ ਵਿਗਾਸ ਪੈਦਾ ਹੋ ਜਾਂਦਾ ਹੈ। ਤੇ ਵਿਗਾਸ ਉਦੋਂ ਪੈਦਾ ਹੁੰਦਾ ਜਦੋਂ ਚੇਤਨਾ ਪੈਦਾ ਹੁੰਦੀ ਹੈ। ਚੇਤਨਾ ਪੈਦਾ ਹੁੰਦੀ ਹੈ ਜਦੋਂ ਸੂਝ ਸਮਝ ਪੈਦਾ ਹੁੰਦੀ ਹੈ। ਅੱਜ ਅਸੀਂ ਸੂਝ ਸਮਝ ਤੋਂ ਸੱਖਣੇ ਤੁਰੇ ਫਿਰਦੇ ਹਾਂ। ਉੱਦਾਂ ਸਮਝਦੇ ਬਹੁਤ ਹੈ ਕਿ ਸਾਨੂੰ ਨੌਲੇਜ ਹੈ, ਬਹੁਤ ਗਿਆਨ ਹੈ ਸਾਨੂੰ। ਹਰ ਬੰਦਾ ਕਹਿੰਦਾ ਜਿੰਨਾ ਮੈਨੂੰ ਗਿਆਨ ਹੈ ਇੰਨਾ ਗਿਆਨ ਕਿਸੇ ਨੂੰ ਹੈ ਨਹੀਂ ਹੈ, ਪਰ ਇਹਦੇ ਬਾਵਜੂਦ ਅਸੀਂ ਦਿਸ਼ਾਹੀਨ ਹਾਂ।
ਦਿਸ਼ਾਹੀਨ। ਅੱਜ ਜ਼ਰੂਰਤ ਇਸ ਗੱਲ ਦੀ ਹੈ ਨੌਜਵਾਨੋ, ਚਾਹੇ ਬੱਚੀਆਂ ਬੈਠੀਆਂ ਨੇ, ਨੌਜਵਾਨ ਬੈਠੇ ਨੇ, ਲੜਕੇ ਬੈਠੇ ਨੇ, ਕਿ ਅਸੀਂ ਇਕੱਠੇ ਹੋਈਏ। ਇਕੱਠੇ ਹੋ ਕੇ, ਜਿਵੇਂ ਮੇਰੇ ਤੋਂ ਪਹਿਲਾਂ ਵੀਰਾਂ ਨੇ ਦੱਸਿਆ ਕਿ ਸੰਸਾਰ ਬੜੀ ਤੇਜ਼ੀ ਨਾਲ ਅੱਗੇ ਵੱਧਦਾ ਜਾ ਰਿਹਾ ਹੈ, ਔਰ ਜੇ ਅਸੀਂ ਵੱਧਦੇ ਹੋਏ ਸੰਸਾਰ ਦੇ ਨਾਲ ਨਾ ਤੁਰਾਂਗੇ, ਪਿੱਛੇ ਰਹਿ ਜਾਂਗੇ ਤੇ ਖਤਮ ਹੋ ਜਾਂਗੇ। ਸਾਨੂੰ ਵੱਧਦੇ ਹੋਏ ਸੰਸਾਰ ਦੇ ਨਾਲ ਹੀ ਸਪੀਡ ਦੇ ਨਾਲ, ਤੇਜ਼ੀ ਦੇ ਨਾਲ ਜਿਹੜਾ ਹੈ ਉਹ ਦੌੜਨਾ ਪਏਗਾ। ਨਵੀਂ ਨਵੀਂ ਟੈਕਨੋਲੋਜੀ ਆ ਰਹੀ ਹੈ, ਸਾਨੂੰ ਟੈਕਨੋਲੋਜੀ ਦੇ ਹਾਣ ਦਾ ਬਣਨਾ ਪਏਗਾ, ਬਣਨਾ ਪਏਗਾ ਸਾਨੂੰ, ਔਰ ਇਹਦੇ ਲਈ ਪੜ੍ਹਨਾ ਪਏਗਾ। ਔਰ ਅਸੀਂ ਆਪਣੀ ਪੜ੍ਹਾਈ ਨੂੰ ਬ੍ਰੇਕਾਂ ਲਾ ਦਿੱਤੀਆਂ। ਅਸੀਂ ਸੁਪਨਾ ਸਿਰਜ ਲਿਆ ਕਿ ਪਲੱਸ 2 ਕਰਨੀ ਹੈ, ਉਸ ਤੋਂ ਬਾਅਦ ਆਈਲੈਟਸ ਕਰਨੀ ਹੈ ਤੇ ਬਾਹਰ ਚਲੇ ਜਾਣਾ ਹੈ। ਬਾਹਰ ਜਾ ਕੇ ਕੀ ਕਰਨਾ? ਇਹ ਸੁਪਨਾ ਨਹੀਂ ਸਿਰਜਿਆ ਕਿ ਬਾਹਰ ਜਾ ਕੇ ਅਸੀਂ ਕੋਈ ਸਾਇੰਟਿਸਟ ਬਣਨਾ ਹੈ, ਬਾਹਰ ਜਾ ਕੇ ਅਸੀਂ ਕੋਈ IT ਦੇ ਖੇਤਰ ਦੇ ਵਿੱਚ ਜਾਣਾ ਹੈ, ਬਾਹਰ ਜਾ ਕੇ ਅਸੀਂ ਕੋਈ ਸਾਇੰਸਦਾਨ ਬਣਨਾ ਹੈ, ਬਾਹਰ ਜਾ ਕੇ ਅਸੀਂ ਕੋਈ ਬਿਜ਼ਨਸਮੈਨ ਬਣਨਾ ਹੈ। ਬਸ ਬਾਹਰ ਜਾ ਕੇ ਅਸੀਂ ਲੇਬਰ ਕਰਨੀ, ਲੇਬਰ ਕਰਨੀ ਔਰ ਲੇਬਰ ਕਰ ਰਹੇ ਹਾਂ। ਜੇ ਇਹ ਸੁਪਨਾ ਲੈ ਕੇ ਅਸੀਂ ਬਾਹਰ ਜਾਈਏ ਨਾ, ਜਾਂ ਬਾਹਰ ਜਾਂਦੇ ਹੋਈਏ ਕਿ ਅਸੀਂ ਉਹਨਾਂ ਮੁਲਕਾਂ ਦੇ ਵਿੱਚ ਜਾ ਕੇ ਉੱਚ ਵਿੱਦਿਆ ਪੜ੍ਹਨੀ ਹੈ ਤੇ ਉੱਚੇ ਮੁਕਾਮ ਹਾਸਲ ਕਰਨੇ ਹੈ, ਫਿਰ ਸਾਨੂੰ ਕੋਈ ਟੈਨਸ਼ਨ ਨਹੀਂ ਹੈ, ਫਿਰ ਸਾਨੂੰ ਕੋਈ ਚਿੰਤਾ ਨਹੀਂ ਹੈ। ਸਗੋਂ ਖੁਸ਼ੀ ਹੋਣੀ ਕਿ ਸਾਡਾ ਨੌਜਵਾਨ ਬਾਹਰ ਜਾ ਰਿਹਾ ਉਚੇਰੀ ਵਿੱਦਿਆ ਲੈਣ ਵਾਸਤੇ, ਸਾਇੰਟਿਸਟ ਬਣਨ ਵਾਸਤੇ ਜਾ ਰਿਹਾ, ਵੱਡੇ ਵੱਡੇ ਵਕੀਲ ਬਣਨ ਵਾਸਤੇ ਜਾ ਰਿਹਾ, ਡਾਕਟਰ ਬਣਨ ਵਾਸਤੇ ਜਾ ਰਹੇ, ਇੰਜੀਨੀਅਰ ਬਣਨ ਵਾਸਤੇ ਜਾ ਰਹੇ। ਚਿੰਤਾ ਇਸ ਗੱਲ ਦੀ ਹੈ ਕਿ ਸਾਡਾ ਜਿਹੜਾ ਨੌਜਵਾਨ ਹੈ ਉਹ ਲੇਬਰ ਕਰਨ ਵਾਸਤੇ ਜਾ ਰਿਹਾ ਹੈ, ਮਜ਼ਦੂਰੀ ਕਰਨ ਵਾਸਤੇ ਜਾ ਰਿਹਾ, ਦਿਹਾੜੀ ਕਰਨ ਵਾਸਤੇ ਜਾ ਰਿਹਾ, ਦਿਹਾੜੀ ਕਰਨ ਵਾਸਤੇ ਜਾ ਰਿਹਾ। ਇਹ ਸਾਨੂੰ ਚਿੰਤਾ ਹੈ ਸਭ ਤੋਂ ਵੱਡੀ, ਔਰ ਦਿਹਾੜੀ ਕਰ ਰਿਹਾ ਜਾ ਕੇ ਉੱਥੇ। ਇਹ ਸਭ ਤੋਂ ਵੱਡੀ ਚਿੰਤਾ ਹੈ, ਇਹ ਸਭ ਤੋਂ ਵੱਡਾ ਫਿਕਰ ਹੈ। ਇਸ ਲਈ ਸੋਚ ਬਣਾਓ ਕਿ ਅਸੀਂ ਪੜ੍ਹਨਾ ਹੈ ਔਰ ਪਾਇਦਾਰ ਪੜ੍ਹਨਾ ਹੈ, ਉਚੇਰੀ ਤੇ ਵਧੀਆ ਵਿੱਦਿਆ ਜਿਹੜੀ ਹੈ ਉਹ ਹਾਸਲ ਕਰਨੀ। ਇਹ ਆਪਣਾ ਲਕਸ਼ ਜਿਹੜਾ ਹੈ ਉਹ ਸਾਡਾ ਹੋਣਾ ਚਾਹੀਦਾ ਹੈ। ਫਿਰ ਅਸੀਂ ਸਮੇਂ ਦੇ ਹਾਣ ਦਾ ਬਣ ਸਕਾਂਗੇ, ਫਿਰ ਅਸੀਂ ਕੌਮਾਂ ਨੂੰ ਬੁਲੰਦੀਆਂ ਤੇ ਲਿਜਾ ਸਕਾਂਗੇ। ਕਿਉਂਕਿ ਜਿਸ ਕਿਸਮ ਦੇ ਹਾਲਾਤ ਬਣ ਚੁੱਕੇ ਆ ਨਾ, ਉਸ ਕਿਸਮ ਦੇ ਹਾਲਾਤਾਂ ਦੇ ਵਿੱਚੋਂ ਅਸੀਂ ਤਾਂ ਹੀ ਸਰਵਾਈਵ ਕਰ ਸਕਦੇ ਹਾਂ ਜੇ ਅਸੀਂ ਉਚੇਰੀ ਵਿੱਦਿਆ ਵੱਲ ਜਿਹੜਾ ਹੈ ਉਹ ਧਿਆਨ ਦੇਵਾਂਗੇ, ਉੱਚ ਸਿੱਖਿਆ ਵੱਲ ਧਿਆਨ ਦੇਵਾਂਗੇ।
ਇਹ ਟਾਰਗੇਟ ਨਹੀਂ ਹੈ ਕਿ ਮੈਂ ਚਲੇ ਜਾਣਾ, ਫਿਰ ਮੈਂ ਆਪਣੀ ਭੈਣ ਨੂੰ ਲੈ ਜਾਣਾ, ਫਿਰ ਭਰਾ ਨੂੰ ਲੈ ਜਾਣਾ, ਫਿਰ ਮਾਂ-ਬਾਪ ਨੂੰ ਲੈ ਜਾਣਾ। ਤੇ ਮਾਂ-ਬਾਪ ਦਾ ਵੀ ਇਹ ਟੀਚਾ ਹੈ ਕਿ ਪਹਿਲਾਂ ਸਾਡੀ ਬੱਚੀ ਜਾਏਗੀ ਜਾਂ ਪਹਿਲਾਂ ਬੱਚਾ ਜਾਏਗਾ, ਫਿਰ ਉਹਦੇ ਨਾਲ ਸਾਡੇ ਬਾਕੀ ਬੱਚੇ ਚਲੇ ਜਾਣਗੇ, ਫਿਰ ਅਸੀਂ ਵੀ ਚਲੇ ਜਾਵਾਂਗੇ। ਇਹ ਬਹੁਤ ਗਲਤ ਧਾਰਨਾ ਪੈਦਾ ਹੋ ਰਹੀ ਹੈ, ਕਿਉਂਕਿ ਜਿਸ ਕਿਸਮ ਦੇ ਹਾਲਾਤ ਬਣਦੇ ਜਾ ਰਹੇ ਹੈ, ਜਿਸ ਕਿਸਮ ਦੀਆਂ ਮੁਸ਼ਕਲਾਂ ਪੈਦਾ ਹੁੰਦੀਆਂ ਜਾ ਰਹੀਆਂ, ਉਹਨਾਂ ਮੁਸ਼ਕਲਾਂ ਦਾ ਹੱਲ ਜਿਹੜਾ ਹੈ ਉਹ ਅਸੀਂ ਹੀ ਖੋਜਣਾ ਹੈ। ਬਹੁਤ ਵੱਡੀਆਂ ਚੁਣੌਤੀਆਂ ਸਾਡੇ ਲਈ ਪੈਦਾ ਹੋ ਰਹੀਆਂ। ਮੀਡੀਆ ਦਾ ਮਿਆਰ ਜਿਹੜਾ ਹੈ ਉਹ ਇਸ ਹੱਦ ਤੱਕ ਜਿਹੜਾ ਹੈ, ਖਾਸ ਤੌਰ ਦੇ ਉੱਤੇ ਸੋਸ਼ਲ ਮੀਡੀਆ ਦਾ ਜਿਹੜਾ ਹੈ ਉਹ ਮਿਆਰ ਜਿਹੜਾ ਹੈ ਉਹ ਬਹੁਤ ਡਾਊਨ ਚਲਾ ਗਿਆ। ਜੇ ਅਸੀਂ ਪੰਜਾਬ ਦੀ ਗੱਲ ਕਰੀਏ ਜਾਂ ਇੰਡੀਆ ਦੀ ਗੱਲ ਕਰੀਏ ਤਾਂ ਹਰ ਆਪਣੇ ਆਪ ਨੂੰ ਮੀਡੀਆ ਚੈਨਲ ਜਿਹੜਾ ਹੈ ਉਹ ਕੀ ਕਰ ਰਿਹਾ? ਅਨਰਿਸਪੌਂਸੀਬਲ ਜਿਹੜਾ ਬੰਦਾ ਹੁੰਦਾ ਨਾ, ਉਹਦੇ ਮੂੰਹ ਅੱਗੇ ਮਾਈਕ ਕਰ ਦਿੰਦਾ। ਅਨਰਿਸਪੌਂਸੀਬਲ, ਗੈਰ ਜ਼ਿੰਮੇਵਾਰ ਬੰਦੇ ਦੇ ਮੂੰਹ ਅੱਗੇ ਮਾਈਕ ਕਰ ਦਿੱਤਾ ਜਾਂਦਾ, ਫਿਰ ਜੋ ਉਹ ਬੋਲਦਾ ਉਹਨੂੰ ਸਾਰੀ ਕੌਮ ਦਾ ਬਣਾ ਕੇ ਪੇਸ਼ ਕੀਤਾ ਜਾਂਦਾ ਵੀ ਇਹ ਕੌਮ ਬੋਲ ਰਹੀ ਹੈ, ਕੌਮ ਦੀ ਥਿੰਕਿੰਗ, ਇਹ ਸਮੁੱਚੀ ਕੌਮ ਦੀ ਸੋਚ ਹੈ। ਕਿੱਡੀ ਕਮਾਲ ਦੀ ਗੱਲ ਹੈ ਵੀ ਕੌਮ ਦੀ ਸੋਚ ਕਿਵੇਂ ਹੋ ਸਕਦੀ? ਇੱਕ ਅਨਰਿਸਪੌਂਸੀਬਲ ਬੰਦਾ ਸੜਕ ਦੇ ਕੰਢੇ ਤੁਰਿਆ ਜਾ ਰਿਹਾ, ਤੁਸੀਂ ਉਹਦੇ ਮੂੰਹ ਅੱਗੇ ਮਾਈਕ ਕਰ ਦਿੱਤਾ, ਉਹ ਬੋਲਿਆ, ਚੰਗਾ ਬੋਲਿਆ, ਮਾੜਾ ਬੋਲਿਆ, ਕੁਝ ਵੀ ਬੋਲਿਆ, ਉਹ ਸਾਰੀ ਕੌਮ ਦਾ ਬੋਲਿਆ ਕਿਵੇਂ ਹੋ ਸਕਦਾ ਹੈ? ਜਾਂ ਉਹਦੀ ਜਿਹੜੀ ਸੋਚ ਉਹਨੇ ਪ੍ਰਗਟ ਕੀਤੀ ਆਪਣੇ ਲਫ਼ਜ਼ਾਂ ਰਾਹੀਂ, ਉਹਦੀ ਪੂਰੀ ਸਮੁੱਚੀ ਕੌਮ ਦੀ ਸੋਚ ਕਿਵੇਂ ਹੋ ਸਕਦੀ ਹੈ? ਪਰ ਇਸ ਤਰ੍ਹਾਂ ਦਾ ਨੈਰੇਟਿਵ ਸਿਰਜਿਆ ਜਾਂਦਾ ਹੈ। ਇਹ ਵੀ ਦੇਖ ਰਹੇ ਹਾਂ ਅਸੀਂ ਸਾਰੇ ਸੋਸ਼ਲ ਮੀਡੀਆ ਦੇ ਅੰਦਰ। ਇਹ ਕੀ ਹੋ ਰਿਹਾ ਹੈ? ਤਾਂ ਸਾਨੂੰ ਇਹਨਾਂ ਸਾਰੀਆਂ ਪਰਿਸਥਿਤੀਆਂ ਦੇ ਵਿੱਚੋਂ ਜਿਹੜਾ ਹੈ ਉਹ ਬਾਹਰ ਨਿਕਲਣਾ ਪਏਗਾ ਔਰ ਬਾਹਰ ਕੌਮ ਨੂੰ ਵੀ ਕੱਢਣਾ ਪਏਗਾ। ਤੇ ਕੌਣ ਕੱਢ ਸਕਦਾ? ਸਾਡੀ ਨੌਜਵਾਨੀ ਕੱਢ ਸਕਦੀ। ਮੈਂ ਇੱਕ ਐਗਜ਼ਾਮਪਲ ਦਿੰਦਾ। ਅਯੋਧਿਆ ਦੇ ਵਿੱਚ ਰਾਮ ਮੰਦਿਰ ਦਾ ਉਦਘਾਟਨ ਹੋਇਆ। ਚਲੋ ਹਿੰਦੂਆਂ ਦਾ ਵੱਡਾ ਉਤਸਵ ਸੀ, ਉਹਨਾਂ ਨੂੰ ਖੁਸ਼ੀ ਵੀ ਸੀ, ਅਗਲੇ ਨੇ ਮਨਾਈ ਵੀ। ਸਿੱਖਾਂ ਦੇ ਧਾਰਮਿਕ ਜੋ ਆਗੂ ਨੇ ਉਹਨਾਂ ਨੂੰ ਵੀ ਸੱਦਾ ਪੱਤਰ ਆਇਆ। ਤੇ ਕੀ ਦੇਖਿਆ ਅਸੀਂ ਪਿਛਲੇ ਦਿਨਾਂ ਦੌਰਾਨ ਮੀਡੀਆ ਦੇ ਵਿੱਚ? ਕੋਈ ਬੋਲ ਰਿਹਾ ਹੈ ਕਿ ਜਾਣਾ ਚਾਹੀਦਾ ਜੀ ਇਹਨਾਂ ਨੂੰ, ਕੋਈ ਬੋਲ ਰਿਹਾ ਇਹਨਾਂ ਨੂੰ ਨਹੀਂ ਜਾਣਾ ਚਾਹੀਦਾ। ਕਿੱਡੀ ਵਾਹਿਯਾਤ ਗੱਲ ਹੈ ਵੀ।
ਜੇ ਤੁਹਾਡੇ ਮਨ 'ਚ ਹੈ ਕਿ ਇਹਨਾਂ ਨੂੰ ਜਾਣਾ ਚਾਹੀਦਾ ਹੈ, ਤੁਸੀਂ ਨਿੱਜੀ ਤੌਰ ਤੇ ਸੰਪਰਕ ਕਰਕੇ ਕਹੋ ਜਾਣਾ ਚਾਹੀਦਾ ਹੈ। ਜੇ ਤੁਹਾਡੇ ਮਨ 'ਚ ਹੈ ਕਿ ਨਹੀਂ ਜਾਣਾ ਚਾਹੀਦਾ, ਤੁਸੀਂ ਨਿੱਜੀ ਤੌਰ ਤੇ ਸੰਪਰਕ ਕਰਕੇ ਕੋਈ ਈਮੇਲ ਕਰਕੇ ਕਹੋ ਕਿ ਨਹੀਂ ਜਾਣਾ ਚਾਹੀਦਾ। ਤੁਹਾਡੇ ਜਾਣ ਦੇ ਨਾਲ ਕੌਮ ਨੂੰ ਆ ਫਾਇਦੇ ਨੇ, ਤੁਹਾਡੇ ਨਾ ਜਾਣ ਦੇ ਨਾਲ ਕੌਮ ਨੂੰ ਇਹ ਨੁਕਸਾਨ ਨੇ, ਤੁਹਾਡੇ ਜਾਣ ਦੇ ਨਾਲ ਕੌਮ ਨੂੰ ਨੁਕਸਾਨ ਨੇ। ਤੁਸੀਂ ਫੋਨ ਕਰਕੇ ਦੱਸੋ, ਤੁਸੀਂ ਈਮੇਲ ਰਾਹੀਂ ਦੱਸੋ। ਲੇਕਿਨ ਦੱਸ ਕਿੱਥੇ ਰਹੇ ਆ? ਮੀਡੀਆ ਦੇ ਰਾਹੀਂ। ਕਿੱਡੀ ਕਮਾਲ ਦੀ ਗੱਲ ਹੈ ਨਾ। ਜੇ ਤੁਸੀਂ ਹਮਦਰਦ ਹੋ ਆਪਣੇ ਲੀਡਰਾਂ ਦੇ, ਤੁਹਾਡੇ ਅੰਦਰ ਕੋਈ ਸੋਚ ਹੈ, ਤਾਂ ਤੁਸੀਂ ਉਸ ਸੋਚ ਨੂੰ ਚਿੱਠੀ ਰਾਹੀਂ ਵੀ ਜ਼ਾਹਰ ਕਰ ਸਕਦੇ ਹੋ, ਤੁਸੀਂ ਈਮੇਲ ਰਾਹੀਂ ਵੀ ਜ਼ਾਹਰ ਕਰ ਸਕਦੇ ਹੋ, ਤੁਸੀਂ ਟੈਲੀਫੋਨ ਰਾਹੀਂ ਵੀ ਜ਼ਾਹਰ ਕਰ ਸਕਦੇ ਹੋ। ਪਰ ਵੱਡੀਆਂ ਵੱਡੀਆਂ ਲੰਬੀਆਂ ਲੰਬੀਆਂ ਮੀਡੀਆ ਦੇ ਉੱਤੇ ਇੰਟਰਵਿਊਆਂ ਦਿੱਤੀਆਂ ਗਈਆਂ ਤੇ ਉਹਨਾਂ ਇੰਟਰਵਿਊਆਂ ਦੌਰਾਨ ਨਫ਼ਰਤ ਪੈਦਾ ਕਰਨ ਦੇ ਯਤਨ ਵੀ ਕੀਤੇ ਗਏ। ਕਿੰਨੀ ਕਮਾਲ ਦੀ ਗੱਲ ਹੈ, ਵਾਹਿਯਾਤ ਗੱਲਾਂ ਨੇ। ਜਿੰਨਾ ਅਸੀਂ ਜ਼ਿਆਦਾ ਬੋਲਾਂਗੇ ਨਾ ਹਰ ਮੁੱਦੇ ਦੇ ਉੱਤੇ, ਕਈਆਂ ਦਾ ਤਾਂ ਸੁਭਾਅ ਹੈ ਕਿ ਕੋਈ ਮੁੱਦਾ ਹੋਵੇ ਅਸੀਂ ਬੋਲਣਾ ਹੀ ਹੈ, ਕੋਈ ਮੁੱਦਾ ਹੋਵੇ, ਕਿਸੇ ਦੀ ਨਾਨੀ ਦੀ ਕਢਾਨੀ ਦੇ ਨਾਲ ਸੰਬੰਧਿਤ ਕੋਈ ਮਸਲਾ ਹੋਵੇ, ਪਰ ਅਸੀਂ ਬੋਲਣਾ ਹੀ ਹੈ। ਇਹ ਜਿਹੜੀ ਸੋਚ ਹੈ ਨਾ, ਇਹ ਕੌਮਾਂ ਦਾ ਨੁਕਸਾਨ ਕਰਦੀ ਹੈ। ਬੋਲੋ, ਗੁੰਗੇ ਥੋੜੀ ਰਹਿਣਾ ਹੈ, ਲੇਕਿਨ ਚੰਗਾ ਬੋਲੋ, ਸਮਝ ਕੇ ਬੋਲੋ, ਸੋਚ ਕੇ ਬੋਲੋ। ਸਾਡੇ ਬੋਲਣ ਦਾ ਇੰਪੈਕਟ ਕੀ ਪੈਣਾ ਹੈ ਇਹ ਦੇਖ ਕੇ ਬੋਲੋ। ਇਹ ਨਾ ਦੇਖੋ ਕਿ ਵਿਊ ਕਿੰਨੇ ਆਉਣੇ ਆ, ਸ਼ੇਅਰ ਕਿੰਨੇ ਹੋਣੇ ਆ, ਲਾਈਕ ਕਿੰਨੇ ਹੋਣੇ ਆ, ਪ੍ਰਭਾਵ ਕਿੰਨਾ ਪੈਣਾ, ਨੈਗੇਟਿਵ ਕਿੰਨਾ ਪੈਣਾ, ਪੋਜ਼ਿਟਿਵ ਕਿੰਨਾ ਪੈਣਾ। ਇਹ ਚੀਜ਼ਾਂ ਸਾਨੂੰ ਜਿਹੜੀਆਂ ਨੇ ਉਹ ਉਤਾਂਹ ਚੁੱਕਣਗੀਆਂ। ਹੋਰ ਕਿਸੇ ਤੋਂ ਉਮੀਦ ਨਹੀਂ ਕੀਤੀ ਜਾ ਸਕਦੀ ਤੇ ਨਾ ਹੀ ਕੋਈ ਕੌਮ ਨੂੰ ਇਸ ਦਲਦਲ ਦੇ ਵਿੱਚੋਂ ਕੱਢ ਸਕਦਾ ਹੈ ਸਿਵਾਏ ਨੌਜਵਾਨਾਂ ਦੇ। ਮੈਂ ਫੇਰ ਇੱਕ ਕਹਾਂਗਾ, ਮਨ 'ਚ ਸਵਾਲ ਪੈਦਾ ਹੁੰਦਾ ਹੈ ਕਿ ਕਿੱਧਰ ਨੂੰ ਤੁਰੀਏ। ਜਦੋਂ ਕੋਈ ਦਿਸ਼ਾ ਭਟਕ ਜਾਂਦਾ ਸੀ ਨਾ ਪੁਰਾਣੇ ਵੇਲਿਆਂ ਦੇ ਵਿੱਚ, ਜੰਗਲਾਂ ਦੇ ਵਿੱਚ ਗੁਆਚ ਜਾਂਦਾ ਸੀ ਜਾਂ ਉਜਾੜਾਂ ਬੀਆਬਾਨਾਂ ਦੇ ਵਿੱਚ ਗੁਆਚ ਜਾਂਦਾ ਸੀ, ਤੇ ਫਿਰ ਜੇ ਕਿਧਰੋਂ ਕਿਤੇ ਕੋਈ ਧੂੰਆਂ ਜਾਂ ਅੱਗ ਦੀ ਲਾਈਟ ਦਿਖਾਈ ਦਿੰਦੀ ਸੀ ਨਾ, ਤੇ ਉਹ ਉਸ ਦਿਸ਼ਾ 'ਚ ਚੱਲ ਪੈਂਦਾ ਸੀ ਕਿ ਜਿੱਥੇ ਅੱਗ ਹੈ, ਧੂੰਆਂ ਹੈ, ਕੋਈ ਨਾ ਕੋਈ ਉੱਥੇ ਮਾਨਵ ਹੈ, ਕੋਈ ਨਾ ਕੋਈ ਉੱਥੇ ਮਨੁੱਖ ਹੈ, ਉਧਰ ਨੂੰ ਤੁਰ ਪੈਂਦਾ ਸੀ ਤੇ ਉਹ ਆਪਣੀ ਮੰਜ਼ਿਲ ਤੇ ਪਹੁੰਚ ਜਾਂਦਾ ਸੀ। ਕਿਤੇ ਧੂੰਆਂ ਦਿਖਾਈ ਦੇ ਜਾਣਾ, ਕਿਤੇ ਅੱਗ ਦਿਖਾਈ ਦੇ ਜਾਣੀ, ਉਸ ਇਨਸਾਨ ਨੇ ਫਿਰ ਸਾਰੇ ਰਸਤੇ ਤਿਆਗ ਕੇ ਉਸ ਅੱਗ ਦੀ ਦਿਸ਼ਾ ਵੱਲ ਜਾਂ ਉਸ ਧੂੰਆਂ ਦੀ ਦਿਸ਼ਾ ਵੱਲ ਜਿਹੜਾ ਉਹ ਚੱਲ ਪੈਣਾ।
ਅੱਜ ਹਨੇਰਾ ਹੈ ਤੇ ਇਸ ਹਨੇਰੇ ਦੇ ਵਿੱਚ, ਇਸ ਬੀਆਬਾਨ ਸਮੇਂ ਦੇ ਵਿੱਚ, ਇਸ ਉਜਾੜ ਵਕਤ ਦੇ ਵਿੱਚ ਅਸੀਂ ਕਿਸ ਨੂੰ ਦੇਖ ਕੇ ਚੱਲੀਏ? ਸਾਡੇ ਕੋਲ ਵੀ ਇੱਕ ਲਾਈਟ ਹੈ, ਸਾਡੇ ਕੋਲ ਵੀ ਇੱਕ ਰੌਸ਼ਨੀ ਹੈ, ਸਾਡੇ ਕੋਲ ਵੀ ਇੱਕ ਪ੍ਰਕਾਸ਼ ਹੈ, ਔਰ ਉਹ ਪ੍ਰਕਾਸ਼ ਹੈ ਬਾਣੀ ਦਾ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ। ਹੋਰ ਕਿਸੇ ਪਾਸੇ ਦੇਖਣ ਦੀ ਲੋੜ ਨਹੀਂ ਹੈ। ਤੁਸੀਂ ਕੇਵਲ ਤੇ ਕੇਵਲ, ਕੇਵਲ ਤੇ ਕੇਵਲ ਸਿੱਖ ਫਲਸਫੇ ਨੂੰ ਧਿਆਨ ਵਿੱਚ ਰੱਖ ਕੇ ਸਿੱਖ ਫਲਸਫੇ ਵੱਲ ਤੁਰ ਪਓ, ਸਿੱਖ ਫਲਸਫੇ ਵੱਲ ਤੁਰ ਪਓ ਤੇ ਉਹਨਾਂ ਦੀ ਕਦੇ ਵੀ ਅਗਵਾਈ ਨਾ ਕਬੂਲੋ ਜਿਹੜੇ ਸਿੱਖ ਫਲਸਫੇ ਤੋਂ ਕੋਹਾਂ ਦੂਰ ਹੈ। ਤਾਂ ਇਹ ਤੁਹਾਨੂੰ ਚੀਕ ਚੀਕ ਕੇ ਕਹੀ ਜਾਣ ਕਿ ਸਾਡੇ ਲੜ ਆਓ, ਅਸੀਂ ਤੁਹਾਨੂੰ ਰਾਹ ਵਿਖਾਵਾਂਗੇ, ਕਿਉਂਕਿ ਉਹਨਾਂ ਨੂੰ ਰਾਹ ਖੁਦ ਨੂੰ ਵੀ ਨਹੀਂ ਪਤਾ। ਅੰਨਾ ਕਦੇ ਨੇਤਰਹੀਨ ਜਿਹੜਾ ਕਦੇ ਕਿਸੇ ਨੂੰ ਰਾਹ ਨਹੀਂ ਦਿਖਾ ਸਕਦਾ। ਉਹ ਤਾਂ ਆਪ ਫਲਸਫੇ ਤੋਂ ਕੋਹਾਂ ਦੂਰ ਹੈ, ਉਹਨਾਂ ਨੂੰ ਤਾਂ ਆਪ ਫਲਸਫੇ ਦੀ ਸਮਝ ਹੀ ਨਹੀਂ ਹੈ, ਕੋਈ ਸਿਧਾਂਤ ਦੀ ਸਮਝ ਨਹੀਂ ਹੈ, ਕੋਈ ਪਰੰਪਰਾ ਦਾ ਪਤਾ ਨਹੀਂ ਹੈ, ਕੋਈ ਮਰਿਆਦਾ ਦੀ ਸਮਝ ਨਹੀਂ ਹੈ। ਉਹ ਕੀ ਦਿਸ਼ਾ ਦੇਵੇਗਾ ਤੁਹਾਨੂੰ? ਤੇ ਇਸ ਜਹਾਨ ਦੇ ਵਿੱਚ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਤੋਂ ਵੱਡਾ ਚਾਨਣ ਮੁਨਾਰ ਜਿਹੜਾ ਹੈ ਉਹ ਕੋਈ ਨਹੀਂ ਹੈ। ਇਸ ਲਈ ਸਾਨੂੰ ਕੋਈ ਭਟਕਣ ਦੀ ਲੋੜ ਨਹੀਂ ਹੈ, ਕੋਈ ਕਿਤੇ ਵੀ ਦਿਸ਼ਾਹੀਨ ਜਿਹੜਾ ਹੈ ਭ੍ਰਮਤ ਹੋਣ ਦੀ ਲੋੜ ਨਹੀਂ ਹੈ। ਅਸੀਂ ਕੇਵਲ ਤੇ ਕੇਵਲ, ਕੇਵਲ ਤੇ ਕੇਵਲ ਗੁਰੂ ਗ੍ਰੰਥ ਸਾਹਿਬ ਜੀ ਜੋ ਸਾਡੇ ਚਾਨਣ ਮੁਨਾਰ ਨੇ, ਅਸੀਂ ਇਸ ਵੱਲ ਤੱਕ ਕੇ ਇਸ ਵੱਲ ਤੁਰ ਪਈਏ। ਝੂਲਦੇ ਨਿਸ਼ਾਨ, ਝੂਲਦੇ ਨਿਸ਼ਾਨ ਇਹ ਸਾਡੇ ਲਈ ਮਾਰਗ ਸੂਚਕ ਨੇ। ਅਸੀਂ ਝੂਲਦੇ ਨਿਸ਼ਾਨਾਂ ਵੱਲ ਦੇਖ ਕੇ ਨਿਸ਼ਾਨਾਂ ਵੱਲ ਤੁਰ ਪਈਏ, ਸਾਨੂੰ ਦਿਸ਼ਾ ਮਿਲ ਜਾਣੀ ਹੈ, ਯਕੀਨਨ ਮਿਲ ਜਾਣੀ ਹੈ। ਇਸ ਕਰਕੇ ਮੈਂ ਬਹੁਤਾ ਲੰਬਾ ਸਮਾਂ ਨਹੀਂ ਲੈਣਾ। ਮੈਂ ਇਹੋ ਹੀ ਨੌਜਵਾਨਾਂ ਨੂੰ ਕਹਾਂਗਾ ਕਿ ਆਓ ਇਕੱਠੇ ਹੋਈਏ ਔਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਫਲਸਫੇ ਦੀ ਰੌਸ਼ਨੀ ਦੇ ਵਿੱਚ ਤੁਰੀਏ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਚਾਨਣ ਦੀ ਰੌਸ਼ਨੀ ਦੇ ਵਿੱਚ ਤੁਰੀਏ, ਚਾਨਣ ਦੇ ਵਿੱਚ ਤੁਰੀਏ, ਤੇ ਸਾਨੂੰ ਮੰਜ਼ਲ ਜਿਹੜੀ ਹੈ ਉਹ ਜ਼ਰੂਰ ਮਿਲੇਗੀ, ਸਾਨੂੰ ਰਸਤਾ ਜ਼ਰੂਰ ਨਜ਼ਰ ਆਏਗਾ। ਸੋਚ ਆਪਣੀ ਪੋਜ਼ਿਟਿਵ ਰੱਖੀਏ ਔਰ ਉੱਚ ਵਿੱਦਿਆ ਤੇ ਆਪਣਾ ਧਿਆਨ ਜਿਹੜਾ ਹੈ ਉਹ ਕੇਂਦਰਿਤ ਕਰੀਏ। ਆਪਣੇ ਆਪ ਨੂੰ ਪਲੱਸ 2 ਤੱਕ ਸੀਮਤ ਨਾ ਕਰੀਏ। ਹੁਣ ਵਕਤ ਆ ਗਿਆ ਅੱਗੇ ਪੜ੍ਹਨ ਦਾ, ਵਕਤ ਆ ਗਿਆ ਅੱਗੇ ਤੁਰਨ ਦਾ। ਸਮੇਂ ਦੇ ਹਾਣ ਦੇ ਬਣੀਏ ਤਾਂ ਸਾਡੀ ਤਰੱਕੀ ਹੋਣੀ ਹੈ ਤੇ ਸਾਈਂ ਸਾਡੀ ਕੌਮ ਦੀ ਤਰੱਕੀ ਹੋਣੀ ਹੈ, ਸਾਡੇ ਪੰਥ ਦੀ ਤਰੱਕੀ ਹੋਣੀ ਹੈ। ਠੰਡ ਬੜੀ ਸੀ ਤੇ ਸੁਨੇਹਾ ਵੀ ਬੜਾ ਸ਼ਾਰਟ ਜਿਹੜਾ ਹੈ ਉਹ ਨੌਜਵਾਨਾਂ ਨੂੰ ਦਿੱਤਾ ਹੈ। ਇਹਦੇ ਬਾਵਜੂਦ ਵੀ ਤੁਸੀਂ ਵੱਡੀ ਗਿਣਤੀ 'ਚ ਪਹੁੰਚੇ ਹੋ। ਮੈਂ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਧੰਨਵਾਦ ਕਰਦਾ, ਕਿਉਂਕਿ ਨਾਮ ਲੈਣ ਲੱਗੇ ਬਹੁਤ ਲੰਬਾ ਸਮਾਂ ਲੱਗ ਜਾਂਦਾ। ਮੈਂ ਸਭ ਦਾ ਹੀ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਧੰਨਵਾਦ ਕਰਦਾ। ਕੋਸ਼ਿਸ਼ ਕਰਾਂਗੇ ਕਿ ਖਾਲਸਾ ਸਾਜਨਾ ਦਿਵਸ ਵਿਸਾਖੀ ਜੋ ਅਪ੍ਰੈਲ ਦੇ ਮਹੀਨੇ ਆਉਣ ਵਾਲੀ ਹੈ, ਉਹਨਾਂ ਦਿਨਾਂ ਦੇ ਵਿੱਚ ਆਪਾਂ ਵੱਡੀ ਜਿਹੜੀ ਹੈ ਉਹ ਕੋਈ ਇਸ ਤਰ੍ਹਾਂ ਦੀ ਕਾਨਫਰੰਸ ਜਿਹੜਾ ਆਯੋਜਿਤ ਕਰਾਂਗੇ।
ਜਿਹਦੇ ਵਿੱਚ ਵੱਡੀ ਤਾਦਾਦ ਵਿੱਚ ਆਪਾਂ ਨੌਜਵਾਨਾਂ ਨੂੰ ਆਵਾਜ਼ ਮਾਰਾਂਗੇ, ਇਕੱਠੇ ਹੋਵਾਂਗੇ ਤਖਤ ਸ੍ਰੀ ਦਮਦਮਾ ਸਾਹਿਬ ਦੀ ਧਰਤੀ ਦੇ ਉੱਤੇ ਤੇ ਫਿਰ ਇਸੇ ਤਰ੍ਹਾਂ ਨਿੱਠ ਕੇ ਵਿਚਾਰਾਂ ਕਰਾਂਗੇ।